ਯੋਜਨਾ ਪਹਿਲੀ ਤਾਂ ਜੀ ਅਸੀਂ ਜਿਵੇਂ ਹੁਣ ਆਪਾਂ ਸਿੱਖ ਗੇਮਾਂ ਦੇਖਦੇ ਹਾਂ, ਐਡੀਲੇਡ ਵੀ ਹੋਈਆਂ ਤੀਆਂ, ਸਿਡਨੀ ਵੀ ਹੋਈ ਤੀ, ਉੱਥੇ ਬੱਚਿਆਂ ਦੀ kabaddi ਬਹੁਤ ਸੋਹਣੀ ਹੋਈ ਤੀ, ਜਿਹੜੇ ਅੰਡਰ 17 ਵਾਲੇ ਨੇ ਅਤੇ ਉਦੋਂ ਛੋਟਿਆਂ ਦੀ ਟੀਮ ਇੱਕ ਬਣੀ ਤੀ। ਸਾਡੀ ਯੋਜਨਾ ਇਹ ਹੈ ਵੀ ਕੈਨਬਰਾ 'ਚ ਵੀ ਅਸੀਂ ਇੱਕ ਛੋਟੇ ਬੱਚਿਆਂ ਦੀ ਟੀਮ ਤਿਆਰ ਕਰੀਏ, ਕਿਉਂਕਿ ਪਿੰਡਾਂ ਵਿੱਚੋਂ ਛੋਟੇ ਬੱਚਿਆਂ ਦੀਆਂ ਟੀਮਾਂ ਜਿਹੜੀਆਂ ਨੇ ਨਾ, ਵੱਡੇ ਪਲੇਅਰ ਵੱਡੇ ਲੈਵਲ 'ਤੇ ਜਾਈ ਜਾਂਦੇ ਨੇ, ਛੋਟੇ ਪਲੇਅਰ ਉੱਠ ਨਹੀਂ ਰਹੇ। ਸਾਡੀ ਕੋਸ਼ਿਸ਼ ਇੰਡੀਆ ਵੀ, ਆਪਣੇ ਪੰਜਾਬ 'ਚ ਵੀ ਉੱਦਾਂ ਹੀ ਆ ਵੀ ਨਵੇਂ ਪਲੇਅਰ ਤਿਆਰ ਕਰੀਏ, ਅਤੇ ਸਾਡੀ ਕੋਸ਼ਿਸ਼ ਇੱਥੇ ਵੀ ਆ ਵੀ ਨਵੇਂ ਬੱਚੇ ਆਪਾਂ ਉਰੇ ਜਿਹੜੇ ਜੰਮਪਲ ਨੇ ਉਹਨਾਂ ਨੂੰ ਤਿਆਰ ਕਰੀਏ। ਉਹਦੇ ਅਕੋਰਡਿੰਗ ਸਾਡਾ ਚੱਲ ਰਿਹਾ ਪ੍ਰੋਸੈਸ ਵੀ ਉਹ ਜਲਦੀ ਅਸੀਂ ਉਹਦੀ ਜਾਣਕਾਰੀ ਸਾਂਝੀ ਕਰਾਂਗੇ ਵੀ ਕਦੋਂ ਅਤੇ ਕਿੱਥੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਣੀ ਆ। ਅਤੇ ਪਹਿਲਾਂ ਅਸੀਂ ਖੁਦ ਆਪ, ਮੈਂ ਖੁਦ ਟ੍ਰੇਨਿੰਗ ਦੇਵਾਂਗੇ ਉਹਨਾਂ ਨੂੰ, ਬਾਅਦ 'ਚੋਂ ਅਸੀਂ ਜਿੰਨੀ ਸਾਡੀ ਗਿਣਤੀ ਵਧੀ ਗਈ ਬੱਚਿਆਂ ਦੀ, ਫਿਰ ਉਹਨਾਂ ਵਾਸਤੇ ਇੱਕ ਬਤੌਰ ਨਾਮੀ ਖਿਡਾਰੀ ਕੋਈ ਵੀ ਸਾਨੂੰ ਮਿਲਦਾ, ਅਸੀਂ ਉਹਨੂੰ ਕੋਚ ਰੱਖ ਕੇ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ।
ਹਾਂਜੀ, ਮਾਂ ਖੇਡ kabaddi ਨੂੰ ਪਿਆਰ ਕਰਨ ਵਾਲਿਆਂ ਲਈ ਇਹ ਖੁਸ਼ੀ ਦੀ ਗੱਲ ਆ ਕਿ ਕੈਨਬਰਾ ਦੇ ਵਿੱਚ ਵੀ kabaddi ਦੀ ਕੋਚਿੰਗ ਸ਼ੁਰੂ ਹੋਣ ਜਾ ਰਹੀ ਆ। ਮੈਨੂੰ ਉਮੀਦ ਆ ਕਿ ਪੰਜਾਬੀ ਯੂਥ ਕਲੱਬ ਵੱਲੋਂ 7 ਸਤੰਬਰ 2025 ਦਿਨ ਐਤਵਾਰ ਨੂੰ ਉਸ ਟੂਰਨਾਮੈਂਟ ਵਾਲੇ ਦਿਨ ਇਹਦੀ ਸਮਾਂ ਸਾਰਣੀ ਜਾਰੀ ਕੀਤੀ ਜਾਊਗੀ। ਜਿਵੇਂ ਸੰਗਾਲੀ ਸਾਹਿਬ ਨੇ ਦੱਸਿਆ ਕਿ ਸ਼ੁਰੂਆਤ ਦੇ ਵਿੱਚ ਮੈਂ ਹੀ ਬੱਚਿਆਂ ਨੂੰ kabaddi ਦੀ ਕੋਚਿੰਗ ਦੇਊਂਗਾ ਤੇ ਜਿਵੇਂ ਜਿਵੇਂ ਬੱਚਿਆਂ ਦੀ ਗਿਣਤੀ ਵੱਧ ਗਈ, ਫਿਰ ਕਿਸੇ ਨਾਮੀ ਖਿਡਾਰੀ ਨੂੰ ਬਤੌਰ kabaddi ਕੋਚ ਰੱਖ ਕੇ ਬੱਚਿਆਂ ਨੂੰ kabaddi ਦੀ ਟ੍ਰੇਨਿੰਗ ਦਿੱਤੀ ਜਾਊਗੀ। ਅੰਡਰ 14, 17, 19 kabaddi ਦੀਆਂ ਕੈਨਬਰਾ ਦੀਆਂ ਟੀਮਾਂ ਤਿਆਰ ਕੀਤੀਆਂ ਜਾਣਗੀਆਂ। ਜਿਹੜੇ ਕੁਝ ਪੇਰੈਂਟਸ ਡਾਇਰੈਕਟ ਇੱਥੇ PR ਆਏ ਨੇ, ਉਹਨਾਂ ਦੇ ਬੱਚੇ ਪੰਜਾਬ ਦੇ ਜੰਪਲ ਨੇ, ਉਹਨਾਂ ਨੂੰ ਟ੍ਰੇਨਿੰਗ, ਤੇ ਜਿਹੜੇ ਇੱਥੋਂ ਦੇ ਜੰਪਲ ਨੇ ਉਹਨਾਂ ਨੂੰ kabaddi ਖੇਡਣ ਦੀ ਟ੍ਰੇਨਿੰਗ। ਇਹ ਵੱਡੀ ਖੁਸ਼ੀ ਵਾਲੀ ਗੱਲ ਹੈ। ਕੈਨਬਰਾ ਦੇ ਵਿੱਚ ਜਿੰਨੇ ਵੀ ਪੰਜਾਬੀ ਰਹਿ ਰਹੇ ਆ, ਜਿੰਨੇ ਵੀ ਮਾਂ ਖੇਡ kabaddi ਨੂੰ ਪਿਆਰ ਕਰਨ ਵਾਲੇ ਆ, ਤਿਆਰੀਆਂ ਵੱਟ ਲਓ ਆਪਦੇ ਜਵਾਕਾਂ ਨੂੰ kabaddi ਦੀ ਟ੍ਰੇਨਿੰਗ ਦਿਵਾਉਣ ਲਈ, ਕਿਉਂਕਿ ਪੰਜਾਬੀ ਯੂਥ ਕਲੱਬ canberra kabaddi ਦੀ ਟ੍ਰੇਨਿੰਗ ਸ਼ੁਰੂ ਕਰਨ ਜਾ ਰਿਹਾ, kabaddi ਦੀ ਕੋਚਿੰਗ ਸ਼ੁਰੂ ਕਰਨ ਜਾ ਰਿਹਾ।